ਵੀਰੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਬਾਈ ਸਾਡਾ ਜੀਤ ਮੀਨੀਆ ਪਿਜਨ ਕਲੱਬ ਵੱਲੋਂ, ਸਾਰੇ ਕਲੱਬ ਦੇ ਵੱਲੋਂ ਬਾਈ ਅੱਜ ਸਾਡੇ ਭਰਾ ਚੰਨੀ ਮਾਣੂਕੇ ਦਾ ਮੋਟਰਸਾਈਕਲ ਦਾ ਸਨਮਾਨ ਕੀਤਾ ਗਿਆ। ਤੇ ਬਾਈ ਜੀਤ ਮੀਨੀਆ ਸਾਰੇ ਕਲੱਬ ਦਾ ਬਾਈ ਦਿਲੋਂ ਧੰਨਵਾਦ ਆ। ਔਰ ਭਰਾ ਸਾਡਾ ਬਹੁਤ ਸੋਹਣਾ ਲਿਖਦਾ ਹੈ। ਇਹ ਕੋਈ ਸ਼ੱਕ ਨਹੀਂ ਵੀ ਮੁੰਡਾ ਬੜੇ ਸੋਹਣੀ ਕਲਮ ਦਾ ਮਾਲਕ ਆ ਭਰਾ ਸਾਡਾ ਚੰਨੀ ਮਾਣੂਕੇ, ਜਿਹਦਾ ਅੱਜ ਮੋਟਰਸਾਈਕਲ ਦਾ ਸਨਮਾਨ ਹੋਣ ਜਾ ਰਿਹਾ ਵੀਰੇ। ਬਾਈ ਜੀਤ ਮੀਨੀਆ ਪਿਜਨ ਕਲੱਬ ਦੇ ਵੱਲੋਂ ਸਾਰੇ ਦਾ ਦਿਲੋਂ ਧੰਨਵਾਦ ਆ। ਔਰ ਭਰਾ ਸਾਡਾ ਬਹੁਤ ਸੋਹਣਾ ਲਿਖਦਾ ਹੈ। ਅੱਜ ਸਾਡੇ ਭਰਾ ਦੀ ਕਲਮ ਦਾ ਮੁੱਲ ਪਾਇਆ ਬਾਈ ਜੀਤ ਮੀਨੀਆ ਨੇ। ਪ੍ਰਮਾਤਮਾ ਸਾਰੇ ਕਲੱਬ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਰੱਬ ਤੰਦਰੁਸਤੀਆਂ ਬਖਸ਼ੇ। ਐਨ ਅੱਜ ਬਾਈ ਸਿਰਾ ਕਰਤਾ ਮੁੰਡੇ ਨੂੰ ਮੋਟਰਸਾਈਕਲ ਦੇ ਕੇ ਬਾਈ ਜੀਤ ਮੀਨੀਆ ਵਾਲੇ ਨੇ। ਪਹਿਲਾਂ ਬਾਈ ਬਾਈ ਬਹੁਤਿਆਂ ਨੂੰ, ਕਿਸੇ ਨੂੰ ਗੱਡੀ ਬਾਈ, ਕਿਸੇ ਨੂੰ ਮੋਟਰਸਾਈਕਲ, ਸੋਨੇ ਦੀਆਂ ਮੁੰਦੀਆਂ, ਔਰ ਆਪਣੇ ਨਾਲ ਜਿੰਨੇ ਵੀ ਭਰਾ ਜੁੜੇ ਆ ਬਾਈ, ਹਰੇਕ ਦੀ ਸਹਾਇਤਾ ਕੀਤੀ ਆ। ਇੱਕ ਉਹ ਇਨਸਾਨ ਆ ਬਾਈ ਜਿਹੜਾ ਗਰੀਬਾਂ ਦੇ ਨਾਲ ਖੜਦਾ ਔਰ ਬਿਨਾਂ ਕੁਛ ਲਏ ਵੀਰੇ ਸਾਰਿਆਂ ਨੂੰ ਖੇਡ ਪਾਣੀ ਦੱਸਿਆ ਔਰ ਸਾਰੇ ਬੰਦਿਆਂ ਦੇ ਕਬੂਤਰ ਉੱਡਦੇ ਆ। ਬਾਈ ਜੀਤ ਮੀਨੀਆ ਦਾ ਦਿਲੋਂ ਧੰਨਵਾਦ ਆ ਜੀ। ਔਰ ਬਾਈ ਸਾਡੇ ਚੰਨੀ ਮਾਣੂਕੇ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਚੰਨੀ, ਵਧਾਈਆਂ ਤੈਨੂੰ ਵੀਰੇ।
ਵਧਾਈਆਂ।